ਹਾਂਜੀ, ਸਤਿ ਸ੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਭੁੱਜੇ ਹੋਏ ਛੋਲੇ ਚਣਿਆਂ ਦੀ ਚੱਕੀ ਬਣਾਵਾਂਗੇ ਆਪਾਂ। ਇਹ ਆਪਣੇ ਸਰੀਰ ਵਾਸਤੇ ਨਾ ਬਹੁਤ ਹੀ ਫਾਇਦੇਮੰਦ ਹੈ। ਇਹ ਆਪਣੇ ਜਿਹੜੇ ਜੋੜਾਂ ਦੇ ਦਰਦ ਆ, ਉਹਨਾਂ ਵਾਸਤੇ ਬਹੁਤ ਵਧੀਆ। ਚਣਿਆਂ ਦੀ ਚੱਕੀ ਬਣਾਵਾਂਗੇ ਆਪਾਂ, ਤੇ ਚਣੇ ਵੈਸੇ ਵੀ ਖਾਈਏ ਤਾਂ ਬਹੁਤ ਹੀ ਆਪਾਂ ਨੂੰ ਫਾਇਦੇਮੰਦ ਹੈ ਸਰੀਰ ਵਾਸਤੇ। ਇੱਕ ਕੌਲੀ ਆਪਾਂ ਚਣਿਆਂ ਦੀ ਲੈ ਲਈ ਤੇ ਇੱਕੋ ਹੀ ਕੌਲੀ ਓਨਾ ਹੀ ਆਪਾਂ ਗੁੜ ਲੈ ਲਿਆ। ਤਿੰਨ ਚਮਚ ਆਪਾਂ ਸਫੇਦ ਤਿਲ ਲਏ ਆ ਤੇ ਇੱਧਰ ਜੀ ਦੋ ਚਮਚ ਆਪਾਂ ਲਏ ਆ ਸੌਂਫ ਦੇ। ਹੁਣ ਜੀ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੁੜ ਨੂੰ ਮੈਲਟ ਕਰਾਂਗੇ। ਗੈਸ ਆਪਾਂ ਗੈਸ ਔਨ ਕਰ ਲਿਆ, ਪੈਨ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਨਾ ਗੁੜ ਪਾ ਦਿਆਂਗੇ। ਗੁੜ ਆਪਾਂ ਬਰੀਕ ਬਰੀਕ ਚਾਕੂ ਨਾਲ ਕਰ ਲਿਆ ਸੀ ਤੇ ਹੁਣ ਆਪਾਂ ਇਹਦਾ ਪੇਸਟ ਜਿਹਾ ਬਣਾ ਲਾਂਗੇ। ਪਾਣੀ ਪੂਣੀ ਕੁਛ ਨਹੀਂ ਪਾਉਣਾ, ਬਾਅਦ ਚ ਘਿਓ ਪਾਵਾਂਗੇ ਆਪਾਂ। ਹੁਣ ਆਪਾਂ ਇਹਨੂੰ ਸਲੋ ਗੈਸ ਤੇ ਇਹਦਾ ਪੇਸਟ ਬਣਾ ਲਾਂਗੇ। ਹਾਂਜੀ, ਆਪਣਾ ਗੁੜ ਨਾ ਮੈਲਟ ਹੋ ਗਿਆ ਤੇ ਉੱਤੇ ਬੁਲਬੁਲੇ ਜਿਹੇ ਆਉਣ ਲੱਗ ਗਏ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇੱਕ ਚਮਚ ਪਾ ਦਿਆਂਗੇ ਘਿਓ ਦਾ। ਇੱਕ ਚਮਚ ਆਪਾਂ ਘਿਓ ਪਾ ਕੇ ਹੁਣ ਵਿੱਚ ਇਹਦੇ ਮਿਕਸ ਕਰ ਦਿੰਨੇ ਤੇ ਫਿਰ ਆਪਾਂ ਹੁਣ ਇਹਦੇ ਪਾ ਦਿਆਂਗੇ ਚਣੇ। ਜਦੋਂ ਆਪਣਾ ਘਿਓ ਮੈਲਟ ਹੋ ਗਿਆ ਨਾ, ਫਿਰ ਆਪਾਂ ਪਾਵਾਂਗੇ ਚਣੇ। ਹਾਂਜੀ, ਹੁਣ ਆਪਾਂ ਪਾ ਦਿਆਂਗੇ ਇਹਦੇ ਵਿੱਚ ਚਣੇ, ਨਾਲੇ ਪਾ ਦਿਆਂਗੇ ਸਫੇਦ ਤਿਲ। ਤਿਲ ਆਪਾਂ ਇੱਕ ਬਰਾਊਨ ਆਉਂਦੇ ਉਹ ਵੀ ਪਾ ਸਕਦੇ ਹਾਂ। ਆਹ ਵਿੱਚ ਪਾ ਦਿਆਂਗੇ ਸੌਂਫ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਮਿਕਸ। ਹਾਂਜੀ, ਆਪਾਂ ਚਣੇ ਤੇ ਤਿਲ ਸੌਂਫ ਮਿਕਸ ਕਰ ਲਏ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਹਾਂ ਤੇ ਹੁਣ ਆਪਾਂ ਇਹਨਾਂ ਨੂੰ ਜਮਾਵਾਂਗੇ। ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਹਾਂ। ਹੁਣ ਆਪਣੇ ਕੋਲ ਨਾ ਛੋਟੀਆਂ ਛੋਟੀਆਂ ਪਲੇਟਾਂ ਤੇ ਆਪਾਂ ਇਹਦੇ ਵਿੱਚ ਪਾ ਦਿੰਨੇ ਨਾ ਇਸ ਤਰ੍ਹਾਂ ਕਰਕੇ, ਤੇ ਫਿਰ ਆਪਾਂ ਇਹਨਾਂ ਨੂੰ ਕੱਢ ਲਾਂਗੇ, ਪਾ ਦਿਆਂਗੇ। ਆਪਾਂ ਪਲੇਟ 'ਚ ਵੀ ਜਮਾ ਕੇ ਇਹਦੀਆਂ ਟਿੱਕੀਆਂ ਕੱਟ ਸਕਦੇ ਹਾਂ ਤੇ ਇਸ ਤਰ੍ਹਾਂ ਵੀ ਆਪਾਂ ਪਾ ਸਕਦੇ ਹਾਂ। ਹਾਂਜੀ, ਮੈਂ ਪਲੇਟਾਂ ਦੇ ਵਿੱਚ ਕੱਢਤੀ ਆ। ਹੁਣ ਜਦੋਂ ਠੰਡੀਆਂ ਹੋ ਗਈਆਂ ਨਾ, ਤੇ ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਬਸ। ਹਾਂਜੀ, ਆਪਣੀ ਚਿੱਕੀ ਬਣ ਕੇ ਹੋ ਗਈ ਚਣਿਆਂ ਦੀ ਤਿਆਰ ਤੇ ਬਹੁਤ ਹੀ ਵਧੀਆ ਬਣੀ ਆ, ਤੇ ਤੁਸੀਂ ਵੀ ਘਰੇ ਟਰਾਈ ਕਰਿਓ। ਇਹ ਤਾਂ ਆਪਣੇ ਜੋੜਾਂ ਦੇ ਦਰਦ ਵਾਸਤੇ ਬਹੁਤ ਹੀ ਵਧੀਆ। ਜੇ ਆਪਾਂ ਰੋਜ਼ ਇੱਕ ਪੀਸ ਖਾਈਏ ਨਾ, ਇਸ ਤੋਂ ਅੱਧਾ ਖਾਈਏ, ਤੇ ਆਪਾਂ ਪਲੇਟ 'ਚ ਵੀ ਜਮਾ ਸਕਦੇ ਹਾਂ ਤੇ ਕੁਕਿੰਗ ਕਟਰ ਨਾਲ ਕੱਟ ਸਕਦੇ ਹਾਂ। ਮੇਰੇ ਕੋਲ ਕਟਰ ਹੈ ਨਹੀਂ ਸੀ, ਤਾਂ ਕਰਕੇ ਮੈਂ ਪਲੇਟਾਂ 'ਚ ਜਮਾ ਲਿਆ ਤੇ ਬਹੁਤ ਸੋਹਣੇ ਪੀਸ ਨਿਕਲੇ ਆਏ ਆਪਣੇ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।